ਮੈਂ ਜਿਹੜੀ ਗੱਲ ਸ਼ੁਰੂ ਕੀਤੀ ਸੀ, ਪੰਜਾਬ ਆਪਣਾ ਘਰ ਹੈ। ਜੇ ਪੰਜਾਬ ਤਰੱਕੀ ਕਰੂਗਾ ਤਾਂ ਆਪਾਂ ਕਰਾਂਗੇ, ਜੇ ਇੱਥੇ ਕੁਝ ਹੋਊਗਾ ਤੇ ਆਪਣਾ ਨੁਕਸਾਨ ਸਭ ਤੋਂ ਜ਼ਿਆਦਾ ਹੋਊਗਾ। ਆ ਵੋਟਾਂ ਦਾ ਸਿਲਸਿਲਾ ਆਜ਼ਾਦੀ ਦੇ ਬਾਅਦ ਲਗਾਤਾਰ ਚੱਲਦਾ ਰਿਹਾ ਹੈ, ਪਰ ਆਪਾਂ ਕੀ ਫੈਸਲੇ ਕੀਤੇ ਹੈ, ਸਹੀ ਕੀਤੇ ਹੈ ਜਾਂ ਗਲਤ ਕੀਤੇ ਹੈ, ਆਪਾਂ ਕਿਤੇ ਵਿਚਾਰੇ ਨਹੀਂ। ਹੁਣ ਜਿਹੜੀ ਆ ਇਲੈਕਸ਼ਨ ਹੈ, ਚਾਰ ਪਾਰਟੀਆਂ ਮੇਨ ਇਲੈਕਸ਼ਨ 'ਚ ਆਈਆਂ। ਇੱਕ ਪਾਸੇ ਤੁਹਾਡੀ ਆਪਣੀ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ, ਖਾਲਸਾ ਪੰਥ ਦੀ ਫੌਜ ਹੈ, ਪੰਜਾਬੀਆਂ ਦੀ ਫੌਜ ਹੈ, ਗਰੀਬ ਕਿਸਾਨ ਮਜ਼ਦੂਰ ਦੀ ਆਵਾਜ਼ ਹੈ। ਵੀ ਜਿਹਦਾ ਵੱਡਾ ਇਤਿਹਾਸ ਹੈ, 103 ਸਾਲ ਪੁਰਾਣਾ ਇਤਿਹਾਸ, ਸਭ ਤੋਂ ਵੱਧ ਦੇਸ਼ ਦੀਆਂ ਆਜ਼ਾਦੀ ਲਈ ਕੁਰਬਾਨੀਆਂ ਦੇਣ ਵਾਲੀ ਪਾਰਟੀ ਹੈ। ਜਦੋਂ ਚਾਬੀਆਂ ਦਾ ਮੋਰਚਾ ਜਿੱਤਿਆ, ਮਹਾਤਮਾ ਗਾਂਧੀ ਜੀ ਨੇ ਚਿੱਠੀ ਲਿਖੀ ਸੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਕਿ ਤੁਸੀਂ ਦੇਸ਼ ਦੀ ਆਜ਼ਾਦੀ ਦੀ ਪਹਿਲੀ ਜੰਗ ਜਿੱਤ ਲਈ ਹੈ। ਆਹ ਤਾਂ ਇਤਿਹਾਸ ਹੈ। ਆਜ਼ਾਦੀ ਦੇ ਬਾਅਦ ਵੀ ਜੋ ਜੋ ਕਿਸਾਨਾਂ ਨੂੰ ਜ਼ਰੂਰਤਾਂ ਪਈਆਂ, ਗਰੀਬ ਨੂੰ ਜ਼ਰੂਰਤਾਂ ਪਈਆਂ, ਪੰਜਾਬ ਨੂੰ ਪਈਆਂ, ਖਾਲਸਾ ਪੰਥ ਨੂੰ ਮਿਲੀਆਂ, ਅੱਗੇ ਹੋ ਕੇ ਸੰਘਰਸ਼ ਕਰਕੇ ਲੜਾਈਆਂ ਲੜੀਆਂ। ਅਕਾਲੀ ਦਲ ਨੇ ਜਿਉਣਾ ਮਰਨਾ ਤੁਹਾਡੇ ਵਾਸਤੇ ਹੀ ਹੈ। ਆਹ ਦਿੱਲੀ ਵਾਲੀਆਂ ਪਾਰਟੀਆਂ, ਜੇ ਇਹਨਾਂ ਨੂੰ ਹੁਕਮ ਹੋ ਜੇ, ਕੋਈ ਫੈਸਲਾ ਕਰਨਾ ਪਏ ਜਿਹੜਾ ਪੰਜਾਬ ਦੇ ਨੁਕਸਾਨ 'ਚ ਹੈ, ਪਰ ਉੱਤਰ ਪ੍ਰਦੇਸ਼ ਜਿੱਥੇ 80 ਐਮਪੀ ਆਉਂਦੇ ਉਹਦੇ ਹੱਕ 'ਚ ਹੈ, ਉਹ ਕਰ ਦੇਣਗੀਆਂ। ਮੈਂ ਤੁਹਾਨੂੰ ਇੱਕ ਵੱਡੀ ਐਗਜ਼ਾਮਪਲ ਦਿੰਨਾ ਕਿ ਦਿੱਲੀ ਵਾਲੀ ਪਾਰਟੀ ਨੇ ਕਿਵੇਂ ਤੁਹਾਡੇ ਨਾਲ ਧੋਖਾ ਕੀਤਾ। ਪੰਜਾਬ ਇੱਕ ਖੇਤੀ ਸੂਬਾ ਹੈ। ਖੇਤੀ ਵਾਸਤੇ ਪਾਣੀ ਸਭ ਤੋਂ ਜ਼ਰੂਰੀ ਹੈ। ਦੁਨੀਆ ਦਾ ਤੇ ਆਪਣੇ ਦੇਸ਼ ਦਾ ਕਾਨੂੰਨ ਹੈ ਕਿ ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਹੈ, ਪਾਣੀ ਦਾ ਹੱਕ ਕੱਲਾ ਉਸੇ ਹੀ ਸੂਬੇ ਨੂੰ ਹੈ। ਆ ਕਾਨੂੰਨ ਹੈ। ਆਪਣੇ ਸੂਬੇ ਵਿੱਚੋਂ ਦਰਿਆ ਟੱਪਦੇ ਹੈ, ਹੜ੍ਹ ਆਉਂਦੇ ਆ ਤੇ ਆਪਣਾ ਨੁਕਸਾਨ ਹੁੰਦਾ ਹੈ। ਤੇ ਕੀਤਾ ਕੀ ਇਹਨਾਂ ਨੇ? ਜਦੋਂ ਦੇਸ਼ ਆਜ਼ਾਦ ਹੋਇਆ, ਯਾਰ ਬੇਨਤੀ ਹੈ, ਨਾਅਰੇ ਨਾ ਲਾਓ 5 ਮਿੰਟ। ਜਦੋਂ ਦੇਸ਼ ਆਜ਼ਾਦ ਹੋਇਆ, ਕਾਂਗਰਸ ਦੀ ਸਰਕਾਰ ਆਈ, ਰਾਜਸਥਾਨ ਨੂੰ ਖੁਸ਼ ਕਰਨਾ ਸੀ, ਪੰਜਾਬ ਦਾ ਉਦੋਂ ਕਾਂਗਰਸ ਦਾ ਮੁੱਖ ਮੰਤਰੀ ਸੀ, ਦਿੱਲੀ ਬੁਲਾਇਆ, ਕੋਈ ਕੈਬਨਿਟ ਮੀਟਿੰਗ ਨਹੀਂ, ਕੋਈ ਪਾਰਲੀਮੈਂਟ ਦਾ ਐਕਟ ਨਹੀਂ, ਦਸਤਖਤ ਕਰਾ ਦੇ। ਦੱਸਾਂ ਕੀ ਦਸਤਖਤ ਕਰਾਏ? ਜਿੰਨਾ ਪੰਜਾਬ ਦਾ ਪਾਣੀ ਦਰਿਆਵਾਂ ਦਾ, ਅੱਧਾ ਅੱਧਾ ਰਾਜਸਥਾਨ ਨੂੰ ਦਿੱਤਾ, ਆ ਨਹਿਰ ਕੱਢ ਕੇ ਅੱਧਾ। ਦੇਖ ਲਓ, ਜੇ ਉਹ ਅੱਧਾ ਆਪਣੇ ਕੋਲੇ ਹੁੰਦਾ, ਆਪਣਾ ਪਾਣੀ ਪੂਰਾ ਹੁੰਦਾ, ਆਪਾਂ ਨੂੰ ਟਿਊਬਵੈੱਲ ਦੀ ਲੋੜ ਹੀ ਨਹੀਂ। ਉਹ ਦੇਤਾ ਕਿਉਂਕਿ ਕਾਂਗਰਸ ਨੇ ਰਾਜਸਥਾਨ ਚ ਇਲੈਕਸ਼ਨ ਜਿੱਤਣੇ ਸੀ। ਉਹਦੇ ਬਾਅਦ ਫਿਰ ਤੋਂ ਆਈ ਕਾਂਗਰਸ ਦਾ ਰਾਜ। ਫਿਰ ਕਿਹਾ ਉਹਨਾਂ ਨੇ ਕਿ ਹਰਿਆਣੇ ਨੂੰ ਪਾਣੀ ਦੇਣਾ ਹੈ, ਜਿੰਨਾ ਅੱਧਾ ਬਚਿਆ ਸੀ ਉਹਦਾ ਅੱਧਾ ਐਸਵਾਈਐਲ ਕਹਿੰਦੇ ਹਰਿਆਣੇ ਦੇ ਦਿਓ। ਆ ਤਾਂ ਅਕਾਲੀ ਦਲ ਹੀ ਲੜਿਆ ਹਰ ਵਾਰ। ਜੇ ਅਸੀਂ ਮੋਰਚੇ ਨਾ ਲਾਉਂਦੇ, ਇਹਨਾਂ ਨੇ ਤਾਂ ਦੇਤਾ ਸੀ। ਹੁਣ ਜਮਨਾ ਨਦੀ ਹਰਿਆਣੇ ਵਿੱਚ ਦੀ ਟੱਪਦੀ ਹੈ, ਕੋਈ ਪਾਣੀ ਆਪਾਂ ਨੂੰ ਦਿੰਦੇ ਆ? ਇੱਧਰ ਜੰਮੂ ਕਸ਼ਮੀਰ ਚੋਂ ਟੱਪਦੀਆਂ, ਕੋਈ ਤੁਹਾਨੂੰ ਪਾਣੀ ਦਿੰਦੇ? ਨਹੀਂ। ਆ ਮੈਂ ਕਹਿੰਦਾ ਫਰਕ ਪੰਜਾਬ ਦੀ ਪਾਰਟੀ ਦਾ ਤੇ ਦਿੱਲੀ ਵਾਲਿਆਂ ਦਾ। ਅੱਜ ਕੱਲ ਸਾਰਾ ਕੁਝ ਹੀ ਨੰਬਰ ਹੈ, ਕਿੰਨੇ ਐਮਪੀ ਕਿਹੜੇ ਸੂਬੇ ਤੋਂ ਆਉਂਦੇ ਆ। ਆਪਣੇ 13 ਆਉਂਦੇ ਆ, ਯੂਪੀ ਤੋਂ 80 ਆਉਂਦੇ ਆ। ਐਸ ਕਰਕੇ ਤੁਸੀਂ ਖਜ਼ਾਨਾ ਦੇਖ ਲਓ ਸੈਂਟਰ ਸਰਕਾਰ ਦਾ, ਸਭ ਤੋਂ ਵੱਧ ਯੂਪੀ ਜਾਊਗਾ ਪੈਸਾ, ਤੁਹਾਡੇ ਕੋਲੇ ਨਹੀਂ। ਤੁਸੀਂ ਜ਼ਿਆਦਾ ਲੰਬਾ ਨਾ ਜਾਓ, ਪਿਛਲੇ 50 ਸਾਲਾਂ ਦਾ ਹਿਸਾਬ ਹੀ ਜੋੜ ਲਈਏ, ਜ਼ਿਆਦਾ ਲੰਬਾ ਜਾਈਏ ਨਾ। 50 ਸਾਲਾਂ ਵਿੱਚ ਤਕਰੀਬਨ 22-23 ਸਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਹੈ, ਬਾਦਲ ਸਾਹਿਬ ਮੁੱਖ ਮੰਤਰੀ ਰਹੇ। ਕੋਈ 12-13 ਸਾਲ ਰਾਸ਼ਟਰਪਤੀ ਰਾਜ ਰਿਹਾ ਜਦੋਂ ਅੱਤਵਾਦ ਦਾ ਵੇਲਾ ਸੀ।
ਬਾਕੀ ਸਮਾਂ ਕਾਂਗਰਸ ਦਾ ਰਿਹਾ ਹੈ। ਪਿਛਲੇ 50 ਸਾਲਾਂ 'ਚ ਤੁਸੀਂ ਘਰੇ ਬਹਿ ਜਾਓ, ਸੋਚਣ ਲੱਗ ਜਾਓ, ਇੱਕ ਵੀ ਨਿਸ਼ਾਨੀ ਦੱਸ ਦਿਓ ਕਿ ਆਹ ਕਾਂਗਰਸ ਦੀ ਸਰਕਾਰ ਨੇ ਪੰਜਾਬ ਵਿੱਚ ਆਹ ਸੜਕ ਬਣਾਈ। ਸੜਕ ਹੀ ਮੈਂ ਕਹਿੰਦਾ ਯਾਦ ਕਰਾ ਦਿਓ ਇੱਕ ਚੀਜ਼। ਆਹ ਜਿਹੜੀਆਂ ਦਿੱਲੀ ਵਾਲੀਆਂ ਪਾਰਟੀਆਂ ਇੱਥੇ ਰਾਜ ਕਰਨ ਵਾਸਤੇ ਆਉਂਦੀਆਂ, ਸੇਵਾ ਕਰਨ ਵਾਸਤੇ ਨਹੀਂ ਆਉਂਦੀਆਂ। ਅਕਾਲੀ ਦਲ ਦਾ ਸਰਕਾਰ ਦਾ ਮਤਲਬ ਤੁਹਾਡੀ ਆਪਣੀ ਸਰਕਾਰ, ਤੁਹਾਡੀ ਆਪਣੀ ਪਾਰਟੀ। ਅਕਾਲੀ ਦਲ ਸਿਆਸੀ ਪਾਰਟੀ ਘੱਟ ਹੈ, ਇੱਕ ਸੋਚ ਹੈ। ਜੇ ਅਕਾਲੀ ਦਲ ਨੇ ਇਕੱਲੀਆਂ ਸਰਕਾਰਾਂ ਬਣਾਉਣੀਆਂ ਹੁੰਦੀਆਂ ਤੇ 103 ਸਾਲ ਵਿੱਚ ਇਕੱਲੇ 22-23 ਸਾਲ ਹੀ ਕਰਨਗੇ। ਅਸੀਂ ਤਾਂ ਜੇਲ੍ਹਾਂ 'ਚ ਹੀ ਰਹੇ ਹਾਂ। ਕਿਸ ਵਾਸਤੇ ਰਹੇ ਹਾਂ ਜੇਲ੍ਹਾਂ 'ਚ? ਪਾਣੀ ਦੀ ਲੜਾਈ, ਕਿਸਾਨੀ ਦੀ ਲੜਾਈ, ਕੌਮ ਦੀ ਲੜਾਈ। ਅਸੀਂ ਵੀ ਸਮਝੌਤੇ ਕਰ ਸਕਦੇ ਸੀ, ਸਾਨੂੰ ਬਣਾ ਦਿਓ ਮੁੱਖ ਮੰਤਰੀ। ਬਾਦਲ ਸਾਹਿਬ ਨੇ 16 ਸਾਲ ਜੇਲ੍ਹ ਕੱਟਣ ਦੀ ਲੋੜ ਹੀ ਨਹੀਂ ਸੀ। ਕਹਿੰਦੇ ਸੀ ਤੁਹਾਨੂੰ, ਤੁਸੀਂ ਐਮਰਜੈਂਸੀ 'ਚ ਨਾ ਟਾਕਰਾ ਲਓ, ਦੱਸੋ ਸਰਕਾਰ ਤੁਹਾਨੂੰ ਦੇ ਦਿੰਦੇ ਆ। ਅਕਾਲੀ ਸਰਕਾਰ ਬਣਾਉਣ ਵਾਸਤੇ ਨਹੀਂ ਬਣੇ। ਸਾਡੇ ਵਾਸਤੇ ਅਸੀਂ ਆਉਂਦੇ ਇੱਥੇ ਪੰਜਾਬ ਨੂੰ ਅੱਗੇ ਲਿਜਾਉਣ ਵਾਸਤੇ। ਬਾਦਲ ਸਾਹਿਬ ਮੁੱਖ ਮੰਤਰੀ ਰਹੇ, ਮੈਨੂੰ ਲੱਗਦਾ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਹਾਡੇ ਵਿੱਚ ਹੀ ਰਹਿੰਦੇ ਸੀ। ਮੈਨੂੰ ਲੱਗਦਾ ਬਹੁਤ ਇਹੋ ਜਿਹੇ ਇੱਥੇ ਬੈਠੇ ਹੋਣੇ ਹਨ ਨੌਜਵਾਨ ਤੇ ਬਜ਼ੁਰਗ, ਜਿਨ੍ਹਾਂ ਦੇ ਘਰੇ ਬਾਦਲ ਸਾਹਿਬ ਨੇ ਚਾਹ ਪੀਤੀ ਹੋਣੀ ਹੈ, ਫੋਟੋ ਲੱਗੀ ਹੋਣੀ ਹੈ। ਐ ਨਹੀਂ ਲੀਡਰ ਬਣੇ ਬਾਦਲ ਸਾਹਿਬ। ਲੀਡਰ ਬਣਨਾ ਇੰਨਾ ਸੌਖਾ ਨਹੀਂ ਹੈ। 70 ਸਾਲ ਬਾਦਲ ਸਾਹਿਬ ਨੇ ਅਕਾਲੀ ਦਲ ਦੀ ਸੇਵਾ ਕੀਤੀ, 70 ਸਾਲ। 103 ਸਾਲ ਅਕਾਲੀ ਦਲ ਦੀ ਉਮਰ ਹੈ, 70 ਸਾਲ ਬਾਪੂ ਬਾਦਲ ਨੇ ਪਿੰਡ ਬਾਦਲ ਦੇ ਸਰਪੰਚੀ ਤੋਂ ਸ਼ੁਰੂ ਲੈ ਕੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਹੁਣ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਐਮਐਲਏ, ਐਮਪੀ, ਜਿੰਨਾ ਉਹਨਾਂ ਨੂੰ ਤਜਰਬਾ ਸੀ। ਮੈਂ ਕਿਹਾ ਬਹੁਤ ਖੁਸ਼ਕਿਸਮਤ ਹਾਂ ਮੈਂ ਕਿ ਉਹਨਾਂ ਦੇ ਥੱਲੇ ਬਹਿ ਕੇ ਮੈਂ ਸਿੱਖਿਆ ਕਿਵੇਂ ਕੰਮ ਕਰੀਦਾ। ਆਹ ਇਲੈਕਸ਼ਨ ਬੜਾ ਜ਼ਰੂਰੀ ਹੈ। ਤੁਹਾਡੀ ਪਾਰਟੀ, ਕੌਮ ਦੀ ਪਾਰਟੀ, ਪੰਜਾਬੀਆਂ ਦੀ ਆਵਾਜ਼, ਜਿਹੜੇ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੀ ਪਾਰਟੀ, ਸਾਰੇ ਧਰਮਾਂ ਨੂੰ ਇਕੱਠੇ ਰੱਖਣ ਵਾਲੀ ਪਾਰਟੀ, ਉਹ ਇੱਕ ਪਾਸੇ ਹੈ, ਇਕੱਲੇ ਹੈ, ਦੂਜੇ ਪਾਸੇ ਦਿੱਲੀ ਵਾਲੀਆਂ ਉਹ ਸਾਰੇ ਟਿੱਚਰਾਂ ਕਰਦੇ ਆ, ਅਕਾਲੀ ਦਲ ਖਤਮ। ਜੇ ਅਕਾਲੀ ਦਲ ਖਤਮ ਹੈ, ਪੰਜਾਬ ਖਤਮ ਹੋ ਜਾਊਗਾ।
ਫਿਰ ਕੌਮ ਦੀ ਲੜਾਈ ਲੜਨ ਵਾਲਾ ਕੋਈ ਨਹੀਂ ਹੋਊਗਾ, ਕਿਸਾਨੀ ਦੀ ਲੜਾਈ ਲੜਨ ਵਾਲਾ ਕੋਈ ਨਹੀਂ ਹੋਊਗਾ, ਗਰੀਬ ਦੀ ਲੜਾਈ ਕਰਨ ਵਾਲਾ ਕੋਈ ਨਹੀਂ ਹੋਊਗਾ। ਇਸ ਕਰਕੇ ਆ ਇਲੈਕਸ਼ਨ ਕੱਲੇ, ਮੈਂ ਕਿਹਾ ਕੱਲੇ ਲੜਾਂਗੇ, ਕਿਸੇ ਦੀ ਲੋੜ ਨਹੀਂ।
ਕਰ ਲਓ ਤੁਸੀਂ, ਕਰਾ ਲਿਓ। ਉਹ ਭਰਾ ਜੀ, ਕਰ ਲਓ, ਕਰ ਲਓ ਤੁਸੀਂ, ਆਪਾਂ ਤੁਰਨ ਵੇਲੇ।
ਠੀਕ ਹੈ ਜੀ।
ਭਾਰਤੀ ਜਨਤਾ ਪਾਰਟੀ
ਜਿੰਦਾਬਾਦ, ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਜਿੰਦਾਬਾਦ।
ਅੰਦਰ ਕਰ ਲੈ, ਬਾਹਰ ਤਾਂ ਕਰ ਲਵਾਂ ਹੁਣ।
ਅਸੀਂ ਸ੍ਰੀ ਫਤਿਹਗੜ੍ਹ ਸਾਹਿਬ ਬਾਬਾ ਜੋਰਾ ਸਿੰਘ, ਬਾਬਾ ਬੰਤਾ ਸਿੰਘ ਦੇ ਅਸੀਂ ਸ਼ੁਕਰਾਨਾ ਕਰਨਾ ਹੈ ਵੀ ਸੱਚੇ ਪਾਤਸ਼ਾਹ ਸ਼ੁਕਰ ਹੈ ਕਿ ਤੁਸੀਂ ਸਾਨੂੰ ਟਿਕਟ ਦਿੱਤੀ ਹੈ। ਮੇਰੇ ਨਾਲ ਦੀਦਾਰ ਭੱਟੀ ਜੀ, ਚੀਮਾ ਸਾਹਿਬ ਜੀ, ਪ੍ਰਦੀਪ ਜੀ, ਮਾਨਯੋਗ ਸਾਡੇ ਟੋੜਾ ਸਾਹਿਬ ਜੀ, ਕਰਨ ਜੀ ਦੇ ਨਾਲ, ਚੀਮਾ ਸਾਹਿਬ ਦੇ ਨਾਲ ਸਾਡੇ ਹਰਬੰਸ ਲਾਲ ਜੀ, ਹੋਰ ਸਾਰੇ ਕੁਲਦੀਪ ਸੋਤਾ ਜੀ, ਜਿਹੜੇ ਸਾਡੇ ਬਹੁਤ ਹੀ ਸੇਵਾਦਾਰ ਹੈ, ਔਰ ਸਾਡੇ ਕੁਲਦੀਪ ਸਿੱਧੂਪੁਰ ਜੀ, ਮੈਡਮ ਜੀ ਆਏ ਹੈ। ਬਹੁਤ ਜ਼ਿਆਦਾ ਇਹਨਾਂ ਦਾ ਸਤਿਕਾਰ ਹੈ। ਸਤਿਕਾਰ ਦੇ ਨਾਲ ਸਾਨੂੰ ਇਹਨਾਂ ਦੇ ਆਸ਼ੀਰਵਾਦ ਦੇ ਨਾਲ ਅਸੀਂ ਇਲੈਕਸ਼ਨ ਲੜਨੀ ਹੈ ਤੇ ਫਾਈਟ ਕਰਕੇ ਅਸੀਂ ਅੱਗੇ ਜਾਣਾ।
ਤੇਜਾ ਰਾਮ ਜੀ ਸਾਡੇ ਜੁਝਾਰੂ ਵਰਕਰ ਆ, ਆਗੂ ਆ। ਉਹਨਾਂ ਦਾ ਸਮਾਜ ਦੇ ਵਿੱਚ ਬਹੁਤ ਹੀ ਲੋਕਾਂ ਦੇ ਦੁੱਖਾਂ ਸੁੱਖਾਂ ਦੇ ਨਾਲ ਬਹੁਤ ਲੰਮੇ ਸਮੇਂ ਤੋਂ ਜੁੜੇ ਆ ਔਰ ਇਹਨਾਂ ਨੇ ਬਹੁਤ ਜਿਹੜੀ ਲੋਕਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਲੰਮੇ ਸਮੇਂ ਤੋਂ ਲੋਕ ਸੇਵਾ ਨੂੰ ਸਮਰਪਿਤ ਆ। ਬੜੀ ਖੁਸ਼ੀ ਦੀ ਗੱਲ ਆ ਕਿ ਭਾਰਤੀ ਜਨਤਾ ਪਾਰਟੀ ਨੇ, ਸਾਡੀ ਆਪਣੀ ਪਾਰਟੀ ਨੇ ਇਹਨਾਂ ਨੂੰ ਲੋਕ ਸਭਾ ਦਾ ਉਮੀਦਵਾਰ ਬਣਾਇਆ। ਔਰ ਜਦੋਂ ਦੀ ਇਹਦੀ ਖਬਰ ਲੱਗੀ ਪਤਾ, ਇਲਾਕੇ ਦੇ ਵਿੱਚ, ਪੂਰੀ ਲੋਕ ਸਭਾ ਦੇ ਵਿੱਚ ਖੁਸ਼ੀ ਦੀ ਲਹਿਰ ਆ ਔਰ ਸਾਰੇ ਵਰਕਰ, ਸਾਰਾ ਭਾਈਚਾਰਾ, ਕੱਲਾ ਕੱਲਾ ਸਾਡੇ ਬੂਥ ਲੈਵਲ ਤੱਕ ਦਾ ਜਿਹੜਾ ਵਰਕਰ ਆ, ਉਹ ਇਸ ਗੱਲ ਦੀ ਖੁਸ਼ੀ ਮਹਿਸੂਸ ਕਰ ਰਿਹਾ ਔਰ ਪੱਬਾਂ ਭਾਰ ਆ ਕਿ ਅਸੀਂ ਇਹ ਸੇਵਾ ਸਾਨੂੰ ਲੱਗੀ ਆ ਔਰ ਅੱਜ ਅਸੀਂ ਮਹਾਨ ਸ਼ਹੀਦਾਂ ਦਾ ਆਸ਼ੀਰਵਾਦ ਲੈਣ ਵਾਸਤੇ ਹਾਜ਼ਰ ਹੋਏ ਆ।
ਜੇ ਤੁਸੀਂ ਚਾਹੁੰਦੇ ਹੋ
ਹਿੰਦੁਸਤਾਨ ਦੇ ਵਿੱਚ ਪੂਰਾ ਰਾਜ ਹੋਣਾ ਤੇ ਚੋਣ ਨਿਸ਼ਾਨ ਤੇ ਮੋਹਰ ਲਗਾ ਕੇ ਮੋਦੀ ਦੇ ਹੱਥ ਮਜ਼ਬੂਤ ਕਰੋ।
ਚਾਰ ਪਿੰਡ ਵੀ ਕੱਢ ਕੇ ਆਏ ਹਾਂ ਜਿੱਥੇ ਕਿਸਾਨਾਂ ਦਾ ਵਿਰੋਧ ਹੋਇਆ, ਪਰ ਉਹ ਆਪਣੀ ਥਾਂ, ਅਸੀਂ ਆਪਣੀ ਥਾਂ। ਵਧੀਆ ਪ੍ਰੋਗਰਾਮ ਹੋ ਗਏ ਔਰ ਇੱਥੇ ਗੁਰਦੁਆਰਾ ਸਾਹਿਬ ਔਰ ਦੋਨੋਂ ਮੰਦਰਾਂ 'ਚ ਮੱਥਾ ਟੇਕ ਕੇ, ਆਸ਼ੀਰਵਾਦ ਲੈ ਕੇ ਮੈਂ ਇੱਥੇ ਪਹੁੰਚੀ ਹਾਂ। ਦਫ਼ਤਰ ਦਾ ਉਦਘਾਟਨ ਕਰਾਂਗੇ ਹੁਣ ਔਰ ਫਿਰ ਰੋਡ ਸ਼ੋਅ ਔਰ ਬੜੀ ਵਧੀਆ ਤਰੀਕੇ ਦੇ ਨਾਲ ਅੱਜ ਮੇਰੀ ਸ਼ੁਰੂਆਤ ਹੋਈ ਹੈ।
ਉਹਨਾਂ ਦੇ ਨਾਲ ਚੋਣ ਜਲਸੇ ਨੂੰ
ਮੇਰੇ ਵੀਰ, ਬਜ਼ੁਰਗ, ਮਾਈਆਂ, ਬੀਬੀਆਂ, ਫਤਿਹ ਬੁਲਾਉਣਾ।
ਉਹਨਾਂ ਦੇ ਨਾਲ ਚੋਣ ਜਲਸੇ।
ਬਹੁਤ ਹੀ ਸਤਿਕਾਰਯੋਗ ਸਰਦਾਰ ਮੇਜਰ ਸਿੰਘ ਢਿੱਲੋਂ ਪਹਿਲਾਂ ਤੁਹਾਨੂੰ ਸੰਬੋਧਨ ਕਰਨਗੇ।
ਦਿਆਂਗੇ ਠੋਕ ਕੇ ਇੱਕ ਪੂਰੇ ਅਕਾਲ। ਆਓ ਸਰਦਾਰ ਗੱਚੇ।
ਸਾਰੇ ਬਜ਼ੁਰਗ।
ਕਿਉਂਕਿ ਇਸ ਪਰਿਵਾਰ ਬਾਰੇ ਵਿਚਰਦਾ, ਕਿਉਂਕਿ ਦੂਜੀਆਂ ਪਾਰਟੀਆਂ ਦੇ ਮੁਕਾਬਲੇ
ਦਿੱਲੀ ਭੇਜਣੇ ਜ਼ਰੂਰੀ ਹੈ।
ਇਹਨਾਂ ਦੇ ਪਿਤਾ ਜੀ, ਉੱਥੋਂ ਆਪਾਂ ਨੂੰ ਜਾਣੂ ਹੁੰਦਾ ਕਿ ਪਰਿਵਾਰ ਕਿਹੋ।
ਵਾਹਿਗੁਰੂ ਜੀ ਕਾ ਖਾਲਸਾ।
ਅੱਜ ਹਲਕਾ ਰਾਮਪੁਰਾ ਫੂਲ ਦੇ ਵੱਖ-ਵੱਖ ਪਿੰਡਾਂ ਵਿੱਚ ਪਹੁੰਚੇ ਹਾਂ। ਹੁਣ ਅਸੀਂ ਜਲਾਲ ਖੜ੍ਹੇ ਹਾਂ, ਤਾਂ ਬਹੁਤ ਵਧੀਆ ਉਤਸ਼ਾਹ ਹੈਗਾ ਲੋਕਾਂ ਦੇ ਵਿੱਚ। ਲੋਕ, ਬੀਬੀਆਂ, ਨੌਜਵਾਨ ਜਿਹੜੇ ਨੇ, ਖਾਸ ਤੌਰ ਤੇ ਇਹ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਨਿੱਤਰੇ ਨੇ, ਕਿਉਂਕਿ ਇਹਨਾਂ ਨੇ ਇਸ ਗੱਲ ਨੂੰ ਅਹਿਸਾਸ ਕਰ ਲਿਆ ਕਿ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੀ ਪੰਜਾਬ ਦੇ ਹਿੱਤਾਂ ਦੀ ਰਾਖੀ ਕਰ ਸਕਦੀ ਹੈ ਔਰ ਵਿਕਾਸ ਕਰਵਾ ਸਕਦੀ ਹੈ।
ਬਾਹਰ ਕਢਾਓ ਜੀ, ਤੁਹਾਡੇ ਹੀ ਰੱਖੇ ਆ ਜੀ, ਬਚਾ ਲਓ ਜੀ। ਤੇ ਮਨਸ਼ਾ ਕੀ ਸੀ? ਇੱਕ ਬੰਦੇ ਨੂੰ ਦੇ ਕੇ ਮਾਰ ਦਈਏ ਤੇ ਸਰਕਾਰ। ਪਹਿਲੀ ਤਾਂ ਗੱਲ ਹੈ ਕਿ ਜਿਹੜਾ ਮਰਜ਼ੀ ਆਊਗਾ, ਭੁਲੇਖਾ ਲਿਆ। ਰਵਿੰਦਰ ਸਿੰਘ ਟੰਪਰਾ ਜੀ ਦਾ।
ਚੋਣਾਂ ਹੁੰਦੀਆਂ ਨੇ, ਉਹਨੂੰ ਚੋਣਾਂ ਤੱਕ ਹੀ ਸੀਮਤ ਰੱਖਣਾ ਚਾਹੀਦਾ ਹੈ, ਮੈਦਾਨ ਵਿੱਚ ਕੋਈ ਵੀ ਹੋਵੇ। ਦੁੱਖ ਇਸ ਗੱਲ ਦਾ ਹੈ ਕਿ ਅੱਜ ਸਮੁੱਚੇ ਪੰਜਾਬ 'ਚ ਜੇ ਕੋਈ ਵੀ ਲੋਕ ਸਭਾ ਹਲਕਾ ਆ, ਉੱਥੇ ਮੁੱਦੇ ਗਾਇਬ ਹੈ। ਇਲਜ਼ਾਮ ਤਰਾਸ਼ੀ ਹੈ, ਕਿਰਦਾਰ ਕੁਸ਼ੀ ਹੈ, ਝੂਠ ਦਾ ਬੋਲਬਾਲਾ ਆ। ਜੇ ਕੋਈ ਸੱਚੀ ਗੱਲ ਕਰਦਾ ਆ ਤੇ ਅਗਲੇ ਬੰਨੇ ਜਵਾਬ ਕੋਈ ਨਹੀਂ ਦਿੰਦਾ। ਹੁਣ ਜਿਵੇਂ ਮੈਂ ਹੀ ਹੈ ਕਿ ਮੈਂ ਸਾਰਿਆਂ ਨੂੰ ਓਪਨ ਸੱਦਾ ਦਿੱਤਾ ਸੀ ਵੀ ਆ ਜਾਓ, ਵੀ ਮੇਰੇ ਨਾਲ ਬੈਠ ਜਾਓ, ਬੈਠ ਕੇ ਤੁਸੀਂ ਡਿਬੇਟ ਕਰ ਲਓ, ਸਵਾਲ ਵੀ ਤੁਹਾਡੇ ਤੇ ਮੇਰੇ ਜਵਾਬ ਹੋਣਗੇ, ਤੇ ਜੇ ਮੈਂ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਮੇਰੇ 'ਚ ਕਸਰ ਹੋਊਗੀ, ਮੈਂ ਝੂਠਾ ਸਾਬਤ ਹੋਊਂਗਾ, ਮੇਰਾ ਪੱਖ ਕਮਜ਼ੋਰ ਹੋਊਗਾ, ਤੇ ਮੈਂ ਮੈਦਾਨ ਛੱਡ ਜੂੰਗਾ।
ਇੱਕ ਮਿੰਟ ਖੜੀ, ਇੱਕ ਮਿੰਟ ਖੜੀ, ਇੱਕ ਮਿੰਟ ਖੜੀ, ਇੱਕ ਮਿੰਟ ਖੜੀ। ਇੱਧਰ ਸੁਣ, ਮਾਰ ਲੈ। ਮਾਰ ਲਾ।
ਮੇਰਾ ਨਾਮ ਹੈਗਾ ਹਰਗੋਬਿੰਦ ਸਿੰਘ ਬਿੱਟੂ, ਪਿੰਡ ਮਹੇਰਨਾ ਕਲਾਂ, ਜ਼ਿਲ੍ਹਾ ਲੁਧਿਆਣਾ।
ਪਹਿਲਾਂ ਵੀ ਕੋਈ ਇਲੈਕਸ਼ਨ ਲੜੀ ਹੈ ਤੁਸੀਂ ਕੋਈ?
ਹਾਂਜੀ, ਪਹਿਲਾਂ ਪੰਚਾਇਤ ਮੈਂਬਰ ਰਿਹਾ ਜੀ, ਵਾਰਡ ਨੰਬਰ 2 ਤੋਂ, ਮਹੇਰਨਾ ਕਲਾਂ ਤੋਂ। ਮੈਂ ਪਿੰਡ ਦੇ ਵਿੱਚ ਮਹੇਰਨਾ ਕਲਾਂ 5 ਸਾਲ ਸੇਵਾ ਕੀਤੀ ਆ, ਨਰੇਗਾ ਦੇ ਕੰਮ ਚਲਾਏ, ਜਿੰਨਾ ਵੀ ਸੇਵਾ ਹੋ ਸਕੀ, ਵੀਰਾਂ ਸਭ ਨੂੰ ਪਤਾ ਹੀ ਹੈ ਜਿੰਨਾ ਕੀਤਾ। ਹੱਥ ਜੋੜ ਕੇ ਹੁਣ ਵੀ ਸੇਵਾ ਦੇ ਵਿੱਚ ਹਾਜ਼ਰ ਹਾਂ, ਜਿੰਨਾ ਹੋ ਸਕੇ, ਜਿੰਨਾ ਤਨ ਮਨ ਨਾਲ। ਬਾਕੀ ਸਾਰੇ ਹਲਕਾ ਫਤਿਹਗੜ੍ਹ ਸਾਹਿਬ ਨੂੰ ਬੇਨਤੀ ਆ ਕਿ ਹੱਥ ਜੋੜ ਕੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਚੋਣ ਨਿਸ਼ਾਨ ਤੀਰ ਕਮਾਨ, ਬਾਲਾ ਸਾਹਿਬ ਸ਼ਿਵ ਠਾਕਰੇ, ਏਕਨਾਥ ਸ਼ਿੰਦੇ ਮੁੱਖ ਮੰਤਰੀ ਸਾਹਿਬ, ਹਰੀਸ਼ ਸਿੰਗਲਾ ਪੰਜਾਬ ਪ੍ਰਧਾਨ, ਹਰਪ੍ਰੀਤ ਲਾਲੀ ਜੀ ਪੰਜਾਬ ਪ੍ਰਧਾਨ ਸਾਡੇ, ਇਹਨਾਂ ਦੇ ਰਹਿਨੁਮਾਈ ਹੇਠ ਸਾਰੇ ਵੀਰਾਂ ਨੇ ਹੁੰਮ ਹੁਮਾ ਕੇ ਸੋਮਵਾਰ 13 ਤਰੀਕ ਨੂੰ ਜੋ ਕਾਗਜ਼ ਸਬਮਿਟ ਕਰਨੇ ਹਨ।
ਤੇ ਤੁਸੀਂ ਦੇਖੋ ਵੀ ਅਸ਼ੋਕ ਪਰਾਸ਼ਰ ਪੱਪੀ ਜੀ ਦਾ ਜਿਹੜਾ ਔਰਾ ਦਿਨੋਂ ਦਿਨ ਵੱਡਾ ਹੋ ਰਿਹਾ, ਇੱਕ ਛੋਟੀ ਜਿਹੀ ਮੀਟਿੰਗ ਵੱਡੀ ਰੈਲੀ ਦਾ ਰੂਪ ਧਾਰਨ ਕਰ ਗਈ ਤੇ ਇਹਨਾਂ ਦੇ ਵਿਚਾਰ ਸੁਣ ਕੇ ਲੋਕ ਇੰਨੇ ਪ੍ਰਭਾਵਿਤ ਹੁੰਦੇ ਆ ਕਿ ਯਾਰ ਜੇ ਅਸੀਂ ਉਹ ਦਿਨ ਲਈ ਕਾਹਲੇ ਨੇ ਵੀ ਕਦੋਂ 1 ਜੂਨ ਆਵੇ, ਅਸੀਂ ਅਸ਼ੋਕ ਪਰਾਸ਼ਰ ਜੀ ਨੂੰ ਵੱਡੀ ਗਿਣਤੀ 'ਚ ਵੋਟਾਂ ਪਾ ਕੇ ਲੋਕ ਸਭਾ ਦੀਆਂ ਪੌੜੀਆਂ ਚੜ੍ਹਾਈਏ ਤੇ ਲੁਧਿਆਣੇ ਸ਼ਹਿਰ ਨੂੰ ਜੋ ਇਹਨਾਂ ਦੇ ਹੱਕਾਂ ਤੋਂ ਵਾਂਝਾ ਰੱਖਿਆ ਗਿਆ, ਚਾਹੇ ਪੀਜੀਆਈ ਵਰਗੇ ਹਸਪਤਾਲ ਦੀ ਗੱਲ ਕਰੀਏ, ਚਾਹੇ ਨਸ਼ਾ ਮੁਕਤ ਲੁਧਿਆਣਾ ਦੀ ਗੱਲ ਕਰੀਏ, ਇਹਨਾਂ ਦੀਆਂ ਭਾਵਨਾ ਨੂੰ ਬੂਰ ਪਵੇ।
ਸਿੱਧੂ ਸਾਹਿਬ, ਦੇਖਿਆ ਜਾਵੇ ਜਿੱਦਾਂ ਲਗਾਤਾਰ ਬਿੱਟੂ ਜੀ ਦੇ ਬਿਆਨ ਆ ਰਹੇ ਨੇ, ਉਹ ਕਿਹਾ ਅੱਜ ਬਿਸਤਰੇ ਜਿਹੜੇ ਸੀ ਉਹ ਤਹਿ ਲਾ ਰਹੇ ਸੀ ਤੇ ਜਿਹੜੇ ਬੈੱਡ ਟੁੱਟ ਸੀ ਉਹਨਾਂ ਨੂੰ ਟੇਪ ਲਾ ਕੇ ਰੱਖ ਰਹੇ ਸੀ।
ਜੱਸੇ, ਮੇਰੀ ਗੱਲ ਸੁਣ, ਤੂੰ ਮੇਤੋਂ ਦੁਕਾਨ ਕਿਰਾਏ ਤੇ ਲੈ ਲਵੇਂ, ਕਿਰਾਇਆ ਤੂੰ ਮੈਨੂੰ ਦੇਵੇ ਨਾ, ਤਾਂ ਮੈਂ ਜਿੰਦਾ ਹੀ ਲਾਊਂ ਨਾ ਯਾਰ। ਇਹਦੇ ਵਿੱਚ ਸਰਕਾਰ ਦਾ ਜਾਂ ਹੋਰ ਕਿਸੇ ਦਾ ਕੀ ਕਸੂਰ ਹੈ? ਆਪਾਂ 10 ਸਾਲ ਤੋਂ, 5 ਤੋਂ ਉੱਥੇ ਕੋਠੀ 'ਚ ਰਹਿ ਰਹੇ ਹਾਂ, ਕਿਰਾਇਆ ਉਹਦਾ ਦਿੱਤਾ ਨਹੀਂ, ਕਿਰਾਇਆ ਤਾਂ ਦੇਣਾ ਹੀ ਪੈਣਾ। ਜੇ ਐਨਓਸੀ ਲੈਣੀ ਹੈ ਜਾਂ ਫਿਰ ਕਾਗਜ਼ ਰੱਦ ਕਰਾ ਲੈ, ਸਿੱਧਾ ਹੱਲ ਤੈਨੂੰ ਦੱਸ ਦੇਣਾ। ਵੈਸੇ ਵੀ ਵੋਟ ਤਾਂ ਕਿਸੇ ਨੇ ਤੈਨੂੰ ਪਾਉਣੀ ਨਹੀਂ। ਤੂੰ, ਮੈਂ ਕਹਿੰਦਾ ਇੱਜ਼ਤ ਬਾਜੂ, ਤੂੰ ਇਹ ਕਹਿ ਦੇ ਵੀ ਮੈਨੂੰ ਐਨਓਸੀ ਨਹੀਂ ਮਿਲੀ ਤਾਂ ਮੇਰੇ ਕਾਗਜ਼ ਰੱਦ ਹੋ ਗਏ, ਰਾਹ ਸਿੱਧਾ ਹੋ ਜੂ, ਤੇਰੀ ਇੱਜ਼ਤ ਬਾਜੂ ਮਾੜੀ ਮੋਟੀ।
ਪਿਤਾ ਜੀ, ਜਿੱਦਾਂ ਦੇਖਿਆ ਜਾਵੇ ਰਣਜੀਤ ਸਿੰਘ ਬਿੱਟੂ ਨੇ ਕਹਿੰਦੇ ਬੀਜੇਪੀ ਦਫ਼ਤਰ 'ਚ ਅੱਜ ਰਾਤ ਕੱਟੀ ਹੈ, ਉਸ ਤੋਂ ਬਾਅਦ ਅੱਜ ਸਮਾਨ ਇਕੱਠਾ ਕਰ ਰਹੇ ਨੇ, ਕੀ ਕਹਿਣਾ ਚਾਹੋਗੇ ਸਰ?
ਇਹ ਹੁਣ ਅਸਲ 'ਚ ਉਹ ਨਵਜੋਤ ਸਿੰਘ ਸਿੱਧੂ ਦੇ ਬਿਸਤਰੇ ਪਏ ਆ ਚੰਡੀਗੜ੍ਹ ਕਾਂਗਰਸ ਦਫ਼ਤਰ 'ਚ, ਉਹ ਅੱਜ ਉਹ ਗੱਦੇ ਮੰਗਾ ਲਓ ਇਹਦੇ ਲਈ। ਇਹਨਾਂ ਨੇ ਇਹ ਚੀਜ਼ਾਂ ਨੂੰ ਡਰਾਮਾ ਬਣਾਇਆ ਹੋਇਆ, ਇਹ ਨਾਟਕ ਨਾ ਕਰੋ। ਲੋਕ ਸਭ ਜਾਣਦੇ ਆ ਵੀ ਅੱਜ ਮੈਂ ਬੀਜੇਪੀ ਦੇ ਦਫ਼ਤਰ ਪੈ ਰਿਹਾ। ਫਿਰ ਉਹ ਬੈੱਡ ਪਿਆ, ਉਹ ਵੀ ਸਿੱਧੂ ਵੀ ਕਹਿੰਦਾ ਮੈਂ ਕਾਂਗਰਸ ਦਫ਼ਤਰ 'ਚ ਹੀ ਸੌਂਗਾ ਅੱਜ ਤੋਂ ਬਾਅਦ। ਇਹ ਲੋਕ ਸਭ ਜਾਣਦੇ ਆ, ਅੱਜ ਕੱਲ੍ਹ ਦੇ ਬੱਚੇ ਬਹੁਤ ਸਿਆਣੇ ਆ, ਇਹਨਾਂ ਨੂੰ ਇਸ ਗੱਲਾਂ ਨਾਲ ਕੋਈ ਫਰਕ ਨਹੀਂ। ਲੋਕਾਂ ਨੂੰ ਤੁਸੀਂ ਬਥੇਰਾ ਭੁੰਜੇ ਸਵਾਇਆ 10 ਸਾਲ, ਕੋਈ ਗੱਲ ਨਹੀਂ ਕਿ ਜੇ ਇਦਾਂ ਪੈਣਾ ਪਊਗਾ।
ਉਹਨਾਂ ਨੇ ਕਿਹਾ ਵੀ ਅਗਰ ਮੈਨੂੰ ਕੁਝ ਹੁੰਦਾ ਹੈ ਸਰਕਾਰ ਜ਼ਿੰਮੇਵਾਰ ਹੈ, ਵੀ ਸਿੱਧੂ ਮੂਸੇਵਾਲੇ ਦਾ ਸਿਕਿਉਰਿਟੀ ਵਾਪਸ ਲੈਣ ਤੋਂ ਬਾਅਦ ਵੀ ਇਹ ਹਾਦਸਾ ਹੋਇਆ ਸੀ।
ਇਹਨੂੰ ਕਿਸੇ ਨੇ ਕੁਝ ਨਹੀਂ ਕਹਿਣਾ, ਇਹਨੂੰ ਕਹ ਕੱਲਾ ਤੁਰਿਆ ਫਿਰ, ਤੈਨੂੰ ਕਿਸੇ ਨੇ ਨਹੀਂ ਕੁਝ ਕਹਿਣਾ। ਹਾਂ।
ਤੇ ਅੱਜ ਕਈ ਪਰਿਵਾਰ ਸ਼ਾਮਲ ਵੀ ਹੋਏ ਜੀ, ਕੀ ਕਹਿਣਾ ਚਾਹੋਗੇ?
ਇਹ ਕੁਲਵੰਤ ਸਿੰਘ ਸਿੱਧੂ ਦਾ ਕੀਤਾ ਹੋਇਆ ਇਸ ਹਲਕੇ ਦੇ ਵਿੱਚ ਕੰਮ ਤੇ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਦਾ ਜੋ ਨੀਤੀ ਆ, ਉਹਨਾਂ ਨੀਤੀਆਂ ਨਾਲ ਪ੍ਰਭਾਵਿਤ ਹੋ ਕੇ ਲੋਕ ਅੱਜ ਤੇ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਵਾਧਾ ਕਰ ਰਹੇ ਆ। ਮੈਂ ਸਾਰਿਆਂ ਦਾ ਜੀ ਆਇਆਂ ਆਖਦਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ, ਜਿਹੜੇ ਅੱਜ ਐਡੀ ਵੱਡੀ ਗਿਣਤੀ 'ਚ ਆਏ ਆ, ਇਹਨਾਂ ਨੂੰ ਇਹਨਾਂ ਦਾ ਬਣਦਾ ਮਾਨ ਸਨਮਾਨ ਪਾਰਟੀ ਦੇ ਵਿੱਚ ਮਿਲੂਗਾ।
ਲੱਗਦਾ।